ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਸਰਬਜੀਤ ਕੌਰ, ਖੁਮਾਰੀ ਤੇਰੀ ਚੈਨਲ ਤੋਂ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ ਮੇਰੀ ਲਾਈਵ 'ਚ। ਆਪਾਂ ਸਾਰੇ ਜੋਗੀ ਅੱਲਾ ਯਾਰ ਖਾਨ ਬਾਰੇ ਤਾਂ ਜਾਣਦੇ ਹੀ ਹਾਂ, ਜਿਨ੍ਹਾਂ ਨੂੰ ਮੁਸਲਮਾਨਾਂ ਨੇ ਮਾਰ ਦਿੱਤਾ ਸੀ, ਕਿਉਂਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਤੇ ਖੁੱਲ੍ਹ ਕੇ ਲਿਖਿਆ, ਖੁੱਲ੍ਹ ਕੇ ਬੋਲਿਆ ਸੀ। ਹਕੀਮ ਵੀ ਉਹਨਾਂ ਨੂੰ ਕਿਹਾ ਜਾਂਦਾ ਸੀ, ਹਕੀਮ ਅੱਲਾ ਯਾਰ ਖਾਂ ਜੋਗੀ। ਉਹਨਾਂ ਨੂੰ ਆਪਣੇ ਇਸਲਾਮ ਧਰਮ ਚੋਂ ਛੇਕ ਦਿੱਤਾ ਤੇ ਕਾਫਰ ਕਿਹਾ ਤੇ 30 ਸਾਲ ਮਸਜਿਦ ਦੀਆਂ ਪੌੜੀਆਂ ਤੱਕ ਚੜ੍ਹਨ ਨਹੀਂ ਦਿੱਤਾ ਗਿਆ ਸੀ। ਤੇ ਉਹਨਾਂ ਦਾ ਕਸੂਰ ਇਹ ਕੱਢਿਆ ਗਿਆ ਸੀ ਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸੰਬੰਧੀ ਦੋ ਮਰਸੀਏ ਲਿਖੇ। ਸ਼ਹੀਦਾਨ ਵਫਾ 'ਚ ਛੋਟੇ ਸਾਹਿਬਜ਼ਾਦਿਆਂ ਤੇ ਗੰਜ ਸ਼ਹੀਦਾਂ 'ਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਉਹਨਾਂ ਨੇ ਦਿਲ ਟੁੰਬਵਾਂ ਵਰਣਨ ਕੀਤਾ। ਜ਼ਿੰਦਗੀ ਦੇ ਆਖਰੀ ਸਾਹਾਂ 'ਚ ਜਦੋਂ ਜੋਗੀ ਜੀ ਕੋਲ ਇੱਕ ਮੌਲਵੀ ਆਇਆ ਤੇ ਕਿਹਾ ਕਿ ਮੈਂ ਆਪਣੀਆਂ ਲਿਖਤਾਂ ਦੀ ਗਲਤੀ ਮੰਨ ਕੇ ਕਿ ਤੁਸੀਂ, ਮੌਲਵੀ ਨੇ ਕਿਹਾ ਕਿ ਆਪਣੀਆਂ ਲਿਖਤਾਂ ਦੀ ਗਲਤੀ ਮੰਨ ਕੇ ਭੁੱਲ ਬਖਸ਼ਾ ਲੈ ਤਾਂ ਕਿ ਬਹਿਸ਼ਤ ਜਗ੍ਹਾ ਪਾ ਸਕੇ। ਤਾਂ ਜੋਗੀ ਜੀ ਬੇਬਾਕੀ ਨਾਲ ਬੋਲੇ, ਮੈਂ ਕਾਫਰ ਸੌੜੀ ਸੋਚ ਵਾਲੇ ਮੁਤਅੱਸਬੀਆਂ ਵਾਸਤੇ ਹਾਂ, ਪਰ ਇਸ ਲਿਖਤ ਸਦਕਾ ਹੀ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਛਾਤੀ ਲੱਗ ਕੇ ਬਹਿਸ਼ਤ 'ਚ ਵਸੂੰਗਾ। ਜੋਗੀ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਲਈ ਸ਼ਰਧਾ ਦੀ ਭਾਵਨਾ 'ਚ ਇੱਥੋਂ ਤੱਕ ਕਹਿਤਾ, ਕਹਿੰਦੇ, ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋ ਯਕੀਂ ਹੈ, ਕਹਿ ਦੇ ਕਿ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਹੈ ਕਮ।
ਸਾਧ ਸੰਗਤ ਜੀ, ਇਹ ਸੀ ਹਕੀਮ ਅੱਲਾ ਯਾਰ ਖਾਂ ਜੋਗੀ ਬਾਰੇ। ਅੱਗੇ ਇੱਕ ਕਵਿਤਾ ਤੁਹਾਡੀ ਨਜ਼ਰ ਕਰਨ ਲੱਗੀ। ਕਵਿਤਾ ਲਿਖੀ ਹੋਈ ਹੈ ਜੀ ਚਰਨ ਸਿੰਘ ਸਫਰੀ ਜੀ ਦੀ। ਕਹਿੰਦੇ, ਬੱਦਲਾਂ ਚੋਂ ਬਿਜਲੀ ਚਮਕੇ ਸੀਗੀ ਮਾਰਦੀ, ਹੋਈ ਰੁਸ਼ਨਾਈ ਜਾ ਸੁਨਹਿਰੀ ਜਿਹੀ ਤਾਰ ਦੀ। ਦਇਆ ਸਿੰਘ ਵੱਲ ਨਿਗਾਹ ਗਈ ਜਾ ਦਾਤਾਰ ਦੀ, ਪੱਟਾਂ ਤੇ ਲੋਥ ਲੈ ਕੇ ਬੈਠਾ ਸੀ ਜੁਝਾਰ ਦੀ। ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ। ਬੋਲੇ ਦਇਆ ਸਿੰਘ ਲਾਸ਼ ਤੱਕ ਕੇ ਮਾਸੂਮ ਦੀ, ਓ ਜ਼ਿੰਦਗੀ ਦੇ ਦਾਤਿਆ, ਸੁਨਹਿਰੀ ਬਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ। ਦੇਖ ਕੇ ਜੁਝਾਰ ਨੂੰ ਕਿਉਂ ਪੈਰ ਖਿਸਕਾ ਲਿਆ? ਦਾਤਾ, ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ? ਲੱਗਾ ਹੋਇਆ ਪਾਤਸ਼ਾਹ ਤੂੰ ਪਿੱਛੇ ਕਿਹੜੀ ਗੱਲ ਦੇ, ਹਾਏ ਪੁੱਤਰਾਂ ਦੀ ਪੀੜ ਦਾ ਪੰਖੇਰੂ ਵੀ ਨਹੀਂ ਝੱਲਦੇ। ਜੀ ਚਾਹੁੰਦਾ ਏ ਤੇ ਕੁਝ ਪਿਆਰ ਜਤਲਾ ਦਿਆਂ, ਨਿਭਾਈ ਦੀ ਅਖੀਰ ਜਿਹੜੀ ਉਹ ਰਸਮ ਨਿਭਾ ਦਿਆਂ। ਪੱਗ ਲਾਹ ਕੇ ਸੀਸ ਦੀ ਦੋ ਟੋਟਕੇ ਬਣਾ ਦਿਆਂ, ਦਾਤਾ ਅੱਧੀ ਅੱਧੀ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਬੜੇ ਹੀ ਗਰੀਬ ਮਾਪੇ ਇਸ ਜੱਗ ਵਿੱਚ ਪਏ ਨੇ, ਪਰ ਕਫਨੋਂ ਬਗੈਰ ਦੱਸੋ ਕਿਹਦੇ ਪੁੱਤ ਗਏ ਨੇ? ਬੋਲੇ ਦਸ਼ਮੇਸ਼ ਪਿਤਾ ਮੁਖੋਂ ਲਲਕਾਰ ਕੇ, ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ? ਵੇਖ ਲਾ ਮੈਦਾਨ ਵਿੱਚ ਤੂੰ ਜ਼ਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਕਿੰਨੇ ਹੋਏ ਜਾਨਾਂ ਵਾਰ ਕੇ। ਖਾਲਸੇ ਨੂੰ ਛੱਡ ਪਿਆਰ ਮੈਂ ਪੁੱਤਾਂ ਦਾ ਜਤਾ ਦਿਆਂ, ਦਇਆ ਸਿੰਘਾ ਸਿੱਖੀ 'ਚ ਵਖੇਵਾਂ ਕਿੱਦਾਂ ਪਾ ਦਿਆਂ?
ਔਖ ਸੌਖ ਵੇਲੇ ਇਹ ਮੇਰੇ ਸਿੰਘ ਭਾਈਵਾਲ ਨੇ, ਵੇਖ ਲਾ ਮੈਦਾਨ ਵਿੱਚ ਪਏ ਕਿਹੜੇ ਹਾਲ ਨੇ। ਇਹਨਾਂ ਲਾਲਾਂ ਤੋਂ ਪਿਆਰੇ ਇਹ ਵੀ ਮਾਪਿਆਂ ਦੇ ਲਾਲ ਨੇ, ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ। ਜਦੋਂ ਤੱਕ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੱਕਦਾ। ਦਇਆ ਸਿੰਘਾ ਮੋਹ ਵਾਲੇ ਤੂੰ ਤਿਣਕੇ ਤਰੋੜ ਦੇ, ਅਜੀਤ ਤੇ ਜੁਝਾਰ ਦਾ ਖਿਆਲ ਇੱਥੇ ਛੋੜ ਦੇ। ਪੰਥ ਦੇ ਸ਼ਹੀਦ ਨਹੀਂਓ ਕਫਨਾਂ ਨੂੰ ਲੋੜਦੇ, ਤੂੰ ਇਹਦਾ ਹੀ ਦਮਾਲਾ ਇਹਦੇ ਮੁੱਖ ਉੱਤੇ ਓੜ੍ਹ ਦੇ। ਦਇਆ ਸਿੰਘਾ ਕਿਉਂ ਦਈ ਜਾਨੈਂ ਮੋਹ ਦੀਆਂ ਥੰਮੀਆਂ, ਚੱਲ ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ। ਚੱਲ ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ। ਸਾਧ ਸੰਗਤ ਜੀ, ਇੱਕ ਹੋਰ ਕਵਿਤਾ ਜੋ ਕਿ ਨੂਰਪੁਰੀ ਜੀ ਦੀ ਲਿਖੀ ਹੋਈ ਹੈ, ਤੁਹਾਡੇ ਨਜ਼ਰ ਕਰਨ ਲੱਗੀ ਹਾਂ। ਕਹਿੰਦੇ ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ। ਜਿਨ੍ਹਾਂ ਦੀਆਂ ਚਾਈਂ ਚਾਈਂ ਘੋੜੀਆਂ ਸੀ ਗਾਉਣੀਆਂ, ਸਿਹਰਿਆਂ ਦੇ ਨਾਲ ਜੋ ਸੀ ਸੋਹਣੀਆਂ ਸਜਾਉਣੀਆਂ। ਸਿਹਰਿਆਂ ਦੇ ਵਿੱਚ ਹੈ ਸੀ ਗੁੰਦਣਾ ਪਿਆਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਸੁੰਨੇ ਸੁੰਨੇ ਜਾਪਦੇ ਨੇ ਮਹਿਲ ਤੇ ਅਟਾਰੀਆਂ, ਚੰਦ ਜਿਹੀਆਂ ਸੂਰਤਾਂ ਏ ਕਿੱਥੇ ਗਈਆਂ ਪਿਆਰੀਆਂ। ਕਾਹਨੂੰ ਤੋਰ ਦਿੱਤਾ ਏਡੇ ਸੋਹਣੇ ਪਰਿਵਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਪਿਤਾ ਦਸ਼ਮੇਸ਼ ਜਦੋਂ ਚਾਈਂ ਚਾਈਂ ਆਉਣਗੇ, ਅੱਜ ਕਿੱਥੋਂ ਹਾਕਾਂ ਮਾਰ ਇਹਨਾਂ ਨੂੰ ਬੁਲਾਉਣਗੇ। ਕਿਵੇਂ ਠੰਡ ਪਊ ਉਸ ਸੱਚੀ ਸਰਕਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ।
ਪੁੱਤਰਾਂ ਦੇ ਦੁੱਖ ਤੇ ਵਿਛੋੜੇ ਝੱਲੇ ਜਾਣ ਨਾ, ਪੁੱਤਰਾਂ ਦੇ ਬਿਨਾਂ ਚੰਗਾ ਲੱਗਦਾ ਜਹਾਨ ਨਾ। ਨੂਰਪੁਰੀ ਪੁੱਛ ਕੇ ਤੇ ਵੇਖ ਸੰਸਾਰ ਨੂੰ, ਕਿੱਥੇ ਮਾਤਾ ਟੋਰਿਆ ਅਜੀਤ ਤੇ ਜੁਝਾਰ ਨੂੰ। ਇੱਕ ਹੋਰ ਕਵਿਤਾ ਸਾਧ ਸੰਗਤ ਜੀ, ਜੋ ਕਿ ਲਿਖੀ ਹੋਈ ਹੈ ਕਰਤਾਰ ਸਿੰਘ ਬਲੱਗਣ ਜੀ ਦੁਆਰਾ, ਉਹ ਨਜ਼ਰ ਕਰਨ ਲੱਗੀ। ਕਲਗੀ ਵਾਲਿਆ ਰਹਿਣਗੇ ਯਾਦ ਸਾਨੂੰ, ਪਰਲੋ ਤੀਕਰਾਂ ਕੀਤੇ ਕਮਾਲ ਤੇਰੇ। ਜਗਦੇ ਰਹਿਣਗੇ ਜੱਗ ਤੇ ਮਸ਼ਾਲ ਵਾਂਗੂ, ਦੱਸੇ ਹੋਏ ਕਰਤੱਵ ਬੇਮਿਸਾਲ ਤੇਰੇ। ਸਾਲੂ ਸਿਦਕ ਦੇ ਰੰਗਦੀ ਰਹੇਗੀ ਉਹ, ਕਰ ਗਏ ਲਾਲ ਧਰਤੀ ਜਿਹੜੀ ਲਾਲ ਤੇਰੀ। ਪੱਗਾਂ ਥੰਮ੍ਹ ਕੇ ਵੇਂਹਦੇ ਜਹਾਨ ਸਾਰਾ, ਜਿਹੜੀਆਂ ਕੰਧਾਂ ਉਸਾਰ ਗਏ ਬਾਲ ਤੇਰੇ।
ਜੋ ਤੂੰ ਇਸ਼ਕ ਪ੍ਰੀਖਿਆ 'ਚ ਪਾਏ, ਹੁਣ ਤੱਕ ਹੱਲ ਨਾ ਹੋਏ ਸਵਾਲ ਤੇਰੇ। ਸੂਰਜ ਤਾਈਂ ਤਰੇੜੀਆਂ ਆਉਣ ਹੁਣ ਤੱਕ, ਤੱਕ ਤੱਕ ਚਾਨਣਾ ਰੌਸ਼ਨ ਖ਼ਿਆਲ ਤੇਰੇ। ਤੇਰੇ ਨੀਲੇ ਦੇ ਖੁਰੇ ਦੀ ਧੂੜ ਲੈ ਕੇ ਪਾਂਧੀ ਕਈ ਲੂਲੇ ਸ਼ਾਹਸਵਾਰ ਬਣ ਗਏ। ਤੇਰਿਆਂ ਨੰਗਿਆਂ ਪੈਰਾਂ ਦੀ ਛੋਹ ਪਾ ਕੇ ਮਾਛੀਵਾੜੇ ਕਈ ਰਸ਼ਕੇ ਗੁਲਜ਼ਾਰ ਬਣ ਗਏ। ਤੇਰੇ ਵੈਰੀਆਂ ਨੂੰ ਪਾਣੀ ਦੇਣ ਵਾਲੇ ਤੇਰਾ ਰੂਪ ਬਣ ਗਏ, ਤੇਰੇ ਯਾਰ ਬਣ ਗਏ। ਤੇਰੇ ਘੋੜਿਆਂ ਦੀ ਘਾਹੀ ਜਗਤ ਵੇਖੇ, ਚਾਤਰ ਗਿਆਨੀਆਂ ਦੇ ਉਸਤਾਕਾਰ ਬਣ ਗਏ। ਵਾਲ ਵਾਲ ਨੀ ਐਵੇਂ ਕੁਰਬਾਨ ਕਰਕੇ ਤੈਥੋਂ ਮੰਗੇ ਸੀ ਕੰਘਾ ਤੇ ਵਾਲ ਤੇਰੇ। ਬੁੱਧੂ ਸ਼ਾਹ ਦੀਆਂ ਅੱਖਾਂ ਵੇਖ ਲਏ ਸੀ ਵਾਲ ਵਾਲ ਵਿੱਚ ਰੌਸ਼ਨ ਖ਼ਿਆਲ ਤੇਰੇ। ਜੇਕਰ ਚਾਨਣੇ ਚੌਂਕ ਦੇ ਚਾਨਣੇ ਲਈ ਸਿਰ ਦੇ ਆਪਣੇ ਸਾਏ ਨੂੰ ਸਾੜਿਆ ਤੂੰ, ਜੋ ਹਸਾਣ ਲਈ ਕਲੀਆਂ ਕਸ਼ਮੀਰ ਦੀਆਂ ਆਪਣਾ ਵਸਦਾ ਬਾਗ ਉਜਾੜਿਆ ਤੂੰ। ਜੇਕਰ ਜੰਝੂਆਂ ਬੋਦੀਆਂ ਨਾਲ ਸਾਵਾਂ ਆਪਣੇ ਪੁੱਤਾਂ ਦੇ ਸਿਰਾਂ ਨੂੰ ਹਾੜਿਆ ਤੂੰ। ਅੱਜ ਦੀ ਆਈ ਕਸ਼ਮੀਰ ਸਮੱਸਿਆ ਨੂੰ ਜੇਕਰ 100 ਵਰ੍ਹਿਆਂ ਪਹਿਲਾਂ ਤਾੜਿਆ ਤੂੰ। ਸਦੀਆਂ ਪਹਿਲਾਂ ਭਵਿੱਖ ਨੂੰ ਸਮਝ ਗਏ ਸੀ ਜੇਕਰ ਗੇਣਵੇ ਬਚਾਈ ਬਚਪਨ ਦੇ ਸਾਲ ਤੇਰੇ, ਤਾਂ ਫਿਰ ਪਤਾ ਲੱਗਦਾ ਨਿੱਕੇ ਹੁੰਦਿਆਂ ਹੀ ਹੈ ਸਨ ਕਿਸ ਤਰ੍ਹਾਂ ਰੌਸ਼ਨ ਖ਼ਿਆਲ ਤੇਰੇ। ਜੇ ਤੂੰ ਮੁਰਦਿਆਂ ਦੇ ਅੰਦਰ ਰੂਹ ਫੂਕੀ, ਵੱਜਦਾ ਤੇਰੀ ਸਿਆਣਪ ਨੂੰ ਸਾਰ ਹੈ ਸੀ। ਜੇਕਰ ਸ਼ੇਰ ਬਣਾਇਆ ਤੂੰ ਗਿੱਦੜਾਂ ਨੂੰ, ਇਹ ਵੀ ਤੇ ਤੇਰਾ ਹੀ ਸ਼ੇਰਾ ਭਬਕਾਰ ਹੈ ਸੀ। ਜੇ ਤੂੰ ਚਿੜੀਆਂ ਤੋਂ ਬਾਜ਼ਾਂ ਨੂੰ ਹਾਰ ਦਿੱਤੇ, ਜਾਦੂਗਰਾ ਤੇਰਾ ਚਮਤਕਾਰ ਹੈ ਸੀ। ਸੋਮੇ ਜ਼ਿੰਦਗੀ ਦੇ ਫੁੱਟੇ ਜਿਹਦੇ ਵਿੱਚੋਂ ਕੱਲੀ ਜੱਗ ਤੇ ਤੇਰੀ ਤਲਵਾਰ ਹੈ ਸੀ। ਤੇਰੀ ਅੱਖ 'ਚੋਂ ਪਾਣੀ ਸਿੰਮਿਆ ਨਾ, ਜੇ ਦਰਿਆਏ ਟੁਰ ਗਏ ਨੌਨਿਹਾਲ ਤੇਰੇ। ਜਦ ਤੱਕ ਮੜ੍ਹੀ ਚੇਤੇ ਤੇਰੇ ਪੁੱਤਰਾਂ ਦੀ, ਦਿਸਦੇ ਰਹਿਣਗੇ ਰੌਸ਼ਨ ਖ਼ਿਆਲ ਤੇਰੇ। ਐਪਰ ਕੀ ਦੱਸਾਂ, ਮੇਰੀ ਜੀਭ ਛੋਟੀ, ਪਰ ਪਹਾੜ ਨੇ ਦਰਦ ਕਹਾਣੀਆਂ ਦੇ। ਆ ਕੇ ਵੇਖ ਤਾਣੇ ਬੇਟੇ ਅੱਡ ਹੋਏ, ਤੇਰੀਆਂ ਸਾਂਭੀਆਂ ਸਿਕਰੀਆਂ ਤਾਣੀਆਂ ਦੇ। ਕਾਰੇ ਵੇਖ ਜਾ ਆਣ ਕੇ ਆਪ ਅੱਖੀਂ, ਜਥੇਦਾਰੀਆਂ ਖਸਮੜੇ ਖਾਣੀਆਂ ਦੇ। ਸਾਸਾਂ ਵਿੱਚ ਜੋ ਰੁੜੀ ਨਾ ਕੌਮ ਤੇਰੀ, ਪਏ ਤੂਫਾਨ ਰੋੜ੍ਹਨ ਪੰਜਾਂ ਪਾਣੀਆਂ ਦੇ। ਸਾੜੇ ਫੁੱਟ ਜੋ ਜਿਗਰ ਤੇ ਫੱਟ ਖਾ ਕੇ, ਆ ਕੇ ਵੇਖ ਉਸ ਕੀਤਾ ਕੀ ਨਾਲ ਤੇਰੇ। ਘਰ ਨੂੰ ਅੱਗ ਲਾ ਕੇ ਅਸਾਂ ਲੋ ਵੇਖੀ, ਸਾਨੂੰ ਭੁੱਲ ਗਏ ਰੌਸ਼ਨ ਖ਼ਿਆਲ ਤੇਰੇ। ਜੋ ਤੂੰ ਬਾਹਾਂ ਅਸਾਡੀਆਂ ਗਲੀਂ ਪਾਈਆਂ, ਅੱਜ ਉਹ ਅਸਾਂ ਤਰੋੜੀਆਂ ਭੰਨੀਆਂ ਨੇ। ਅਸਾਂ ਕੰਧ ਸਰਹੰਦ ਦੀ ਭੁੱਲ ਕੇ ਤੇ ਘਰੀਂ ਮਾਰ ਲਈਆਂ ਨਵੀਆਂ ਬੰਨੀਆਂ ਨੇ। ਤੇਰੀ ਬਾਣੀ ਪਵਿੱਤਰ ਨੂੰ ਕੰਡ ਦੇ ਕੇ ਅਸਾਂ ਪੱਛਮੀ ਸਿਆਸਤਾਂ ਮੰਨੀਆਂ ਨੇ। ਤੇਰੀ ਅਣਖ ਦੀ ਚਾਦਰ ਦੀ ਖ਼ੈਰ ਨਹੀਂਓਂ, ਸਾਡੇ ਹੱਥ ਆਈਆਂ ਉਹਦੀਆਂ ਕੰਨੀਆਂ ਨੇ। ਸਿੱਖੀ ਲਈ ਪੁੱਤਰ ਵਾਰਨ ਵਾਲਿਆ ਓਏ, ਠੰਡੇ ਪਏ ਕਿਉਂ ਅੱਜ ਉਬਾਲ ਤੇਰੇ। ਸਦਕਾ ਚੰਨ ਦਾ ਅੱਖੀਆਂ ਦੇ ਸਾਨੂੰ, ਦਿਸ ਪੈਣ ਮੁੜ ਰੌਸ਼ਨ ਖ਼ਿਆਲ ਤੇਰੇ। ਅਮਨ ਲਈ ਤੇਗਾਂ ਜੋ ਤੂੰ ਦਿੱਤੀਆਂ ਸੀ, ਅਸਾਂ ਤੇਰੇ ਕਲੇਜੇ ਲਈ ਚੰਡ ਲਈਆਂ। ਆ ਕੇ ਵੇਖ ਲੈ ਤੇਰੀਆਂ ਅਖੁੱਟ ਦੇਗਾਂ, ਅਸਾਂ ਡਾਹ ਕੇ ਤੱਕੜੀ ਵੰਡ ਲਈਆਂ। ਅਣਖਾਂ ਗ਼ੈਰਤਾਂ ਤੇਰੀਆਂ ਪਾਤਸ਼ਾਹ, ਧਰ ਕੇ ਅਸਾਂ ਚੁਰਾਹੇ 'ਚ ਭੰਡ ਲਈਆਂ। ਮੁੱਦਾ ਅਸਾਂ ਮੁਖਾਲਫਾਂ ਜੱਗ ਕੋਲੋਂ, ਬੁੱਕ ਬੁੱਕ ਲਈਆਂ ਪੰਡ ਪੱਟ ਲਈਆਂ। ਸੜ ਗਏ ਈਰਖਾ ਦੇ ਮੱਚਦੇ ਭਾਂਬੜਾਂ 'ਚ, ਪੱਤ ਪੱਤ ਤੇਰੇ, ਡਾਲ ਡਾਲ ਤੇਰੇ। ਕਿਹੜੇ ਚੰਦਰੇ ਮੂੰਹ ਦੇ ਨਾਲ ਆਖਾਂ, ਦਾਤਾ ਚੇਤੇ ਨੇ ਰੌਸ਼ਨ ਖ਼ਿਆਲ ਤੇਰੇ। ਦਾਤਾ ਚੇਤੇ ਨੇ ਰੌਸ਼ਨ ਖ਼ਿਆਲ ਤੇਰੇ।
ਸਾਧ ਸੰਗਤ ਜੀ, ਸੁਖਵਿੰਦਰ ਅੰਮ੍ਰਿਤ ਜੀ ਨੇ ਲਿਖੀ ਹੈ ਇਹ ਛੋਟੇ ਸਾਹਿਬਜ਼ਾਦਿਆਂ ਦੀ ਲੋਰੀ। ਕਹਿੰਦੇ, ਸਾਰੇ ਜੱਗ ਦੀਆਂ ਅੱਖਾਂ ਦੇ ਤਾਰਿਓ, ਸੌਂ ਜੋ, ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਲਾ ਕੇ ਸੀਨੇ ਨਾਲ ਲਾਲਾਂ ਦੀਆਂ ਜੋੜੀਆਂ, ਮਾਤਾ ਗੁਜਰੀ ਸੁਣਾਉਂਦੀ ਬੈਠੀ ਲੋਰੀਆਂ। ਜਾਂਦੀ ਵਾਰੀ ਮੇਰੀ ਹਿੱਕੜੀ ਨੂੰ ਠਾਰਿਓ, ਸੌਂ ਜੋ, ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਕਾਲੀ ਰਾਤ ਵੇ ਸਿਰਾਂ ਦੇ ਉੱਤੇ ਸ਼ੂਕਦੀ, ਹੋਣੀ ਫਿਰਦੀ ਹਵਾਵਾਂ ਵਿੱਚ ਕੂਕਦੀ। ਸੀਸ ਵਾਰ ਦਿਓ ਸਿੱਧ ਕਲਾਂ ਹਾਰਿਓ, ਸੌਂ ਜੋ, ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਅੱਜ ਦੱਸਦਾ ਸੀ ਸੂਬੇ ਦਾ ਜਲਾਦ ਵੇ, ਉਹਨਾਂ ਤੋੜ ਲੈਣੇ ਡਾਲੀ ਤੋਂ ਗੁਲਾਬ ਵੇ। ਤੁਸੀਂ ਟੁੱਟ ਕੇ ਵੀ ਮਹਿਕਾਂ ਨਾ ਵਿਸਾਰਿਓ, ਸੌਂ ਜੋ, ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਔਖੇ ਹੁੰਦੇ ਨੇ ਜੁਝਾਰਿਆਂ ਦੇ ਪੰਧ ਵੇ, ਆਉਂਦੀ ਪੈਰ ਪੈਰ ਉੱਤੇ ਕੋਈ ਕੰਧ ਵੇ। ਤੁਸੀਂ ਜਗਦੇ ਰਹੋ ਵੇ ਚੰਨ ਤਾਰਿਓ, ਹੁਣ ਸੌਂ ਜੋ, ਸੌਂ ਜੋ ਵੇ ਦਾਦੀ ਦੇ ਦੁਲਾਰਿਓ। ਹੁਣ ਸੌਂ ਜੋ ਵੇ ਦਾਦੀ ਦੇ ਦੁਲਾਰਿਓ।
ਇੱਕ ਹੋਰ ਕਵਿਤਾ ਸਾਧ ਸੰਗਤ ਜੀ, ਸਾਬੀ ਵਲਟੋਹੀਆ ਜੀ ਦੀ ਕਵਿਤਾ ਇਹ ਉਹਨਾਂ ਦੁਆਰਾ ਲਿਖੀ ਹੋਈ ਹੈ। ਕਹਿੰਦੇ, ਸਾਨੂੰ ਲੋੜ ਨਾ ਤਖਤਾਂ ਤਾਜਾਂ ਦੀ, ਸਾਨੂੰ ਲੋੜ ਹੈ ਉਹਦੇ ਖਾਬਾਂ ਦੀ, ਜੋ ਆਜ਼ਾਦ ਹੋ ਕੇ ਸੱਜਣੋ ਕਦੇ ਗੁਲਾਮ ਨਾ ਰਹਿੰਦੇ ਨੇ। ਅਸੀਂ ਉਹਦੀ ਕੌਮ ਦੇ ਬੱਚੇ ਹਾਂ, ਜਿਹਨੂੰ ਬਾਜਾਂ ਵਾਲਾ ਕਹਿੰਦੇ ਨੇ। ਛੋਟੀ ਉਮਰ 'ਚ ਸਤਿਗੁਰਾਂ ਮੇਰੇ ਕਈ ਚੋਜ਼ ਵਿਖਾਏ ਨੇ, ਐਦਾਂ ਲੱਗਦਾ ਸੀ ਜਿਵੇਂ ਕੋਈ ਰਹਿਬਰ ਧਰਤੀ ਤੇ ਆਏ ਨੇ। ਚਿਹਰਾ ਉਹਨਾਂ ਦਾ ਨੂਰਾਨੀ, ਕਈ ਉੱਚ ਦੇ ਪੀਰ ਵੀ ਕਹਿੰਦੇ ਨੇ। ਅਸੀਂ ਉਹਦੀ ਕੌਮ ਦੇ ਬੱਚੇ ਹਾਂ, ਜਿਹਨੂੰ ਬਾਜਾਂ ਵਾਲਾ ਕਹਿੰਦੇ ਨੇ। ਪੰਜ ਪਿਆਰੇ ਥਾਪ ਗੁਰੂ ਨੇ ਖਾਲਸਾ ਪੰਥ ਸਜਾ ਦਿੱਤਾ, ਮਰਦੀ ਹੋਈ ਇਨਸਾਨੀ 'ਚ ਰੋਬ ਸ਼ੇਰ ਦਾ ਪਾ ਦਿੱਤਾ। ਖੁਦ ਮਾਛੀਵਾੜੇ ਦੇ ਜੰਗਲਾਂ ਵਿੱਚ ਸੇਜ ਸੂਲਾਂ ਦੀ ਸਹਿੰਦੇ ਨੇ। ਅਸੀਂ ਉਹਦੀ ਕੌਮ ਦੇ ਬੱਚੇ ਹਾਂ, ਜਿਹਨੂੰ ਬਾਜਾਂ ਵਾਲਾ ਕਹਿੰਦੇ ਨੇ। ਧਰਮ ਦੀ ਖਾਤਰ ਬਾਪ ਵਾਰਿਆ, ਧਰਮ ਦੀ ਖਾਤਰ ਆਪ ਵਾਰਿਆ। ਵਾਰ ਕੇ ਪੁੱਤ ਚਾਰ ਗੁਰੂ ਜੀ, ਫੇਰ ਵੀ ਨਾ ਦਸ਼ਮੇਸ਼ ਹਾਰਿਆ। ਜ਼ੁਲਮ ਦੀ ਹੱਦ ਮੁਕਾਉਣ ਲਈ ਸਿੰਘ ਕਦੇ ਨਾ ਟਿਕ ਕੇ ਬਹਿੰਦੇ ਨੇ। ਅਸੀਂ ਉਹਦੀ ਕੌਮ ਦੇ ਬੱਚੇ ਹਾਂ, ਜਿਹਨੂੰ ਬਾਜਾਂ ਵਾਲਾ ਕਹਿੰਦੇ ਨੇ। ਬੰਦਾ ਸਿੰਘ ਬਹਾਦਰ ਨੂੰ ਮਾਧੋ ਦਾਸ ਤੋਂ ਸਿੰਘ ਬਣਾ ਦਿੱਤਾ, ਦੇ ਕੇ ਅਸੀਸ ਗੁਰਾਂ ਨੇ ਪੰਜਾਬ ਦੇ ਰਸਤੇ ਪਾ ਦਿੱਤਾ। ਸਾਬੀ ਵਲਟੋਹੀਆ ਇਸੇ ਲਈ ਤਾਈਆਂ ਮੁੱਲ ਸਿਰਾਂ ਦੇ ਪੈਂਦੇ ਨੇ। ਅਸੀਂ ਉਹਦੀ ਕੌਮ ਦੇ ਬੱਚੇ ਹਾਂ, ਜਿਹਨੂੰ ਬਾਜਾਂ ਵਾਲਾ ਕਹਿੰਦੇ ਨੇ। ਅਸੀਂ ਉਹਦੀ ਕੌਮ ਦੇ ਬੱਚੇ ਹਾਂ, ਜਿਹਨੂੰ ਬਾਜਾਂ ਵਾਲਾ ਕਹਿੰਦੇ ਨੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਫਿਰ ਮਿਲਦੇ ਹਾਂ ਜੀ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ ਜੋ ਵੀ ਲਾਈਵ ਵਿੱਚ ਆਏ ਨੇ।